ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸਰ ਲਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਮੇਰਾ ਕਾਹਲਵਾਂ, ਜ਼ਿਲ੍ਹਾ ਤਰਨਤਾਰਨ ਹੈ ਜੀ।
ਤੇ ਵੇਖ ਰਿਹਾ ਕਿ ਤੁਹਾਡੇ ਕਮਰੇ ਜਿਹੜੇ ਆ, ਕਾਫੀ ਖਿਲਾਰਾ ਤੁਹਾਡੇ ਕਮਰਿਆਂ ਦਾ ਪਿਆ ਵਾ, ਉਹਦਾ ਕੀ ਕਾਰਨ ਆ?
ਇਹ ਸਰ 15-20 ਦਿਨ ਮੀਂਹ ਪੈਂਦਾ ਰਿਹਾ ਜੀ, ਬਹੁਤ ਜ਼ਿਆਦਾ। ਮੀਂਹ ਪੈਣ ਕਾਰਨ ਸਰ ਇੱਕ ਪੱਖਾ ਬਿਲਕੁਲ ਖਤਮ ਹੋ ਗਿਆ ਹੈ ਜੀ, ਬਿਲਕੁਲ ਗਲ ਗਿਆ ਤੇ ਅੰਦਰ ਪਾਣੀ ਬਹੁਤ ਜ਼ਿਆਦਾ ਆਉਂਦਾ ਹੈ ਜੀ। ਉਹ ਪੱਖਾ ਡਿੱਗ ਪਿਆ ਤੇ ਉਹਦੇ ਪੱਖੇ ਡਿੱਗਣ ਕਾਰਨ ਦੂਜੀਆਂ ਕੰਧਾਂ ਸਾਰੀਆਂ ਸਰ ਪਾਟ ਗਈਆਂ ਸੀ। ਕੰਧਾਂ ਸਾਰੀਆਂ ਪਾਟ ਗਈਆਂ, ਘੇਰੇ ਘੇਰੇ ਵਾਲਾ, ਤੇ ਲਾਗੇ ਸਕੂਲ ਆ ਸਰ, ਬੱਚੇ ਲੰਘਦੇ ਆ ਤੇ ਬੱਚੇ ਲੰਘਦੇ, ਤੇ ਮੈਂ ਘਰਦਿਆਂ ਨਾਲ ਸਲਾਹ ਕੀਤੀ ਕਿਉਂਕਿ ਇੱਕ ਪੱਖਾ ਖਤਮ ਹੋ ਗਿਆ ਵਾ ਤੇ ਦੂਜੇ ਵੀ ਡਿੱਗਣ ਵਾਲੇ ਪੱਖੇ ਸਾਰੇ ਤੇ ਕੰਧਾਂ ਵੀ ਪਾਟ ਗਈਆਂ ਵਾ। ਇਹ ਕਰਕੇ ਸਰ ਮੈਂ ਦੂਸਰੇ ਹੀ ਪੱਖੇ ਸਾਰੇ ਲਾਹ ਕੇ ਉੱਤੋਂ ਤੇ ਕੰਧਾਂ ਸਰ ਉਧੇੜਤੀਆਂ। ਮੈਂ ਕਿ ਇਹਦਾ ਜਾਨੀ ਨੁਕਸਾਨ ਹੋ ਜਾਊਗਾ, ਬੱਚੇ ਵੀ ਅੰਦਰ ਵੜਦੇ ਆ ਤੇ ਆਪਣਾ ਵੀ ਕਿਸੇ ਦਾ ਨੁਕਸਾਨ ਹੋਊਗਾ, ਕਿਉਂ ਰਾਹਗੀਰੀ ਬਹੁਤ ਸਾਰੇ ਇੱਧਰ ਦੀ ਲੰਘਦੇ, ਰਾਹ ਬੜਾ ਚੱਲਦਾ, ਲਾਗੇ ਸਕੂਲ ਆ, ਬੱਚੇ ਲੰਘਦੇ ਆ ਛੋਟੇ ਛੋਟੇ, ਤੇ ਮੈਂ ਹਾਂ ਐਵੇਂ ਕਿ ਬੱਚਾ ਥੱਲੇ ਆਊਗਾ ਸਰ, ਇਸ ਕਰਕੇ ਮੈਂ ਦੂਜੇ ਪੱਖੇ ਆਪ ਸਾਰੇ ਉਧੇੜਤੇ ਆ ਸਰ।
ਕਿਉਂ ਉਧੇੜੇ, ਕਿਹੜੀ ਗੱਲੋਂ ਤੁਸੀਂ ਉਧੇੜੇ?
ਸਰ ਉਧੇੜੇ ਆ ਕਿ ਨੁਕਸਾਨ ਹੋਊ ਕਿਸੇ ਦਾ, ਕੰਧਾਂ ਪਾਟ ਗਈਆਂ ਵਾ। ਸਰ ਮੈਂ ਜੀ ਇਸ ਕਰਕੇ ਉਧੇੜਤੇ ਆ ਕਿਉਂਕਿ ਨੁਕਸਾਨ ਹੋਊ ਕਿਸੇ ਦਾ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਸਰ, ਪੈਸਾ ਧੇਲਾ ਸਰ ਉਂਝ ਨਹੀਂ ਕੋਈ ਹੈਗਾ, ਰੋਟੀ ਸਰ ਇੱਦਾਂ ਟਾਈਮ ਪਾਸ ਹੋਣ ਡਿਆ ਵਾ, ਕੰਮ ਸਰ ਮੇਰਾ ਬੰਦ ਹੋਇਆ, ਦਿਹਾੜੀ ਧੱਪਾ ਕਰਦਾ ਵਾਂ, ਇਸ ਕਰਕੇ ਸਰ ਮੈਂ ਦੂਸਰੀਆਂ ਵੀ ਛੱਤਾਂ ਲਾਹਤੀਆਂ, ਮੈਂ ਸਾਰੇ ਕੰਧਾਂ ਕੁੰਧਾਂ ਉਧੇੜਤੀਆਂ, ਮੈਂ ਕਿਸੇ ਦਾ ਨੁਕਸਾਨ ਹੋਊ ਬੱਚੇ ਦਾ।
ਸਮਝਦਾਰੀ ਤੋਂ ਕੰਮ ਲੈਂਦੇ ਆ ਤੁਸੀਂ, ਫਿਰ ਆਪ ਉਧੇੜ ਲਿਆ?
ਹਾਂਜੀ ਸਰ, ਮੈਂ ਆਪ ਉਧੇੜ ਲਿਆ ਕਿ ਕੰਧਾਂ ਪਾਟ ਗਈਆਂ ਤੇ ਲਾਗੇ ਬੱਚੇ ਲੰਘਦੇ ਨਿੱਕੇ ਨਿੱਕੇ, ਤੇ ਮੈਂ ਆਪਦੇ ਘਰਦਿਆਂ ਨਾਲ ਸਲਾਹ ਕੀਤੀ ਕਿਉਂਕਿ ਕੋਈ ਬੱਚਾ ਥੱਲੇ ਆ ਗਿਆ ਫਿਰ ਆਪਣੇ ਨਾਂ ਲੱਗੂਗਾ, ਇਸ ਕਰਕੇ ਸਰ ਮੈਂ ਆਪ ਉਧੇੜਤੇ ਸਾਰੇ ਬਾਕੀ ਜੀ।
ਤੇ ਕਿੰਨਾ ਕੁ ਤੁਹਾਡਾ ਜਿਹੜਾ ਤੁਸੀਂ ਦੱਸ ਰਹੇ ਜੇ ਇੱਕ ਪੱਖਾ ਜਿਹੜਾ ਡਿੱਗ ਗਿਆ, ਕੀ ਨੁਕਸਾਨ ਹੋਇਆ ਤੁਹਾਡਾ ਕੋਈ?
ਸਰ ਹਾਂਜੀ, ਨੁਕਸਾਨ ਹੋਇਆ ਸਰ, ਇੱਕ ਫਰਿੱਜ ਟੁੱਟ ਗਈ ਆ ਤੇ ਸਾਰੇ ਬੈੱਡ ਸਾਰੇ ਟੁੱਟ ਗਏ ਆ ਤੇ ਲੰਬਾਰੀ ਵੀ ਸਾਰਾ ਚੂਰੋ ਚੂਰ ਹੋ ਗਈ ਆ ਜੀ।
ਕਿੰਨਾ ਕੁ ਤੁਹਾਡਾ ਜਿਹੜਾ ਖਰਚੇ ਦਾ ਨੁਕਸਾਨ ਹੋਇਆ?
ਇਹ ਸਰ 30-35 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਦਾਨੀ ਸੱਜਣਾ ਸਰ ਇਹ ਮੰਗ ਕਰਦਾ, ਵੱਧ ਤੋਂ ਵੱਧ ਮੇਰੀ ਮਦਦ ਕਰਨ ਕਿਉਂਕਿ ਮੇਰਾ ਸਿਰ ਲਕਾਵਾ ਹੋ ਜੇ।
ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਦਾਨੀ ਵੀਰ ਤੁਹਾਡੇ ਨਾਲ ਰਾਬਤਾ ਕਰਨਾ ਚਾਹਵੇ ਤੇ ਰਾਬਤਾ ਕਰ ਸਕੇ।
ਸਰ ਮੇਰਾ ਮੋਬਾਈਲ ਨੰਬਰ ਹੈ 88720 50157, 88720 50157।
ਕੀ ਮੈਸੇਜ ਦੇਣਾ ਚਾਹੁੰਦੇ ਦਾਨੀ ਵੀਰਾਂ ਨੂੰ?
ਵੱਧ ਤੋਂ ਵੱਧ ਮੇਰੇ ਦਾਨੀ ਵੀਰ ਮਦਦ ਕਰਨ ਤੇ ਸਰ ਮੇਰਾ ਸਿਰ ਲਕਾਵਾ ਹੋ ਜੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰੂੰਗਾ ਜੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਨਿਰਮਲ ਕੌਰ ਵੀਰ ਜੀ।
ਕਿਹੜਾ ਪਿੰਡ ਆ?
ਕਾਹਲਵਾਂ।
ਤੁਹਾਡਾ ਜਿਹੜਾ ਇੰਨਾ ਖਿਲਾਰਾ ਪਿਆ, ਇੱਟ ਰੋੜਾ ਘਰੇ ਪਿਆ ਵਾ, ਕੀ ਕਾਰਨ ਆ?
ਇਹ ਕਾਰਨ ਵੀਰ ਜੀ ਇਹ ਕਿ ਇੱਕ ਪੱਖਾ ਡਿੱਗ ਗਿਆ ਸੀ ਤੇ ਬਾਕੀ ਕੁਛ ਅਸੀਂ ਸੁੱਟ ਦਿੱਤੇ ਆ ਬਚਾਅ ਆਪਣਾ ਕਾਰਨ ਕਰਕੇ ਕਿ ਸਾਡੀ ਬਹੁਤ ਜ਼ਿਆਦਾ ਮੰਦੀ ਹਾਲਤ ਸੀ।
ਕਿੰਨੇ ਕੁ ਦਿਨ ਹੋ ਗਏ ਲਗਾਤਾਰ ਇਹ ਬਾਰਿਸ਼ਾਂ ਹੋ ਰਹੀਆਂ, ਉਹਨਾਂ ਨੇ ਤੁਹਾਡਾ ਕੋਈ ਇੱਕ ਪੱਖਾ ਡਿੱਗ ਪਿਆ?
ਹਾਂਜੀ, ਹਾਂਜੀ, ਇਹ ਉਹਨਾਂ ਦੇ ਨਾਲ ਹੋ ਹੀ ਗਿਆ ਤਕਰੀਬਨ 15-20 ਦਿਨ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਤਕਰੀਬਨ ਸਾਡਾ ਵੀਰ ਜੀ ਨੁਕਸਾਨ ਹੋ ਗਿਆ 30-35 ਹਜ਼ਾਰ ਦਾ।
ਫਿਰ ਤੁਹਾਡਾ ਕਿਵੇਂ ਬਚਾਅ ਹੋਇਆ?
ਬਚਾਅ ਵੀਰ ਜੀ ਇੱਦਾਂ ਹੀ ਹੈ, ਚਲੋ ਰੱਬ ਹੀ ਕੁਛ ਰੱਖ ਗਿਆ, ਕੁਛ ਅਸੀਂ ਆਪ ਤੋਂ।
ਨਹੀਂ, ਆਪਾਂ ਵੇਖ ਰਹੇ ਹਾਂ, ਤੁਸੀਂ ਦੱਸ ਰਹੇ ਹੋ ਕਿ ਇੱਕ ਪੱਖਾ ਜਿਹੜਾ ਸਾਡਾ ਬਾਰਸਾਂ ਨਾਲ ਡਿੱਗਿਆ ਹੈ ਤੇ ਮਕਾਨ ਤਾਂ ਸਾਰਾ ਢੇਰ ਢੇਰੀ ਹੋਇਆ।
ਹਾਂਜੀ, ਮਕਾਨ ਸਾਰਾ ਵੀਰ ਜੀ ਆਪ ਢਾਹ ਢਾਹ ਡਿੱਗ ਗਿਆ ਕੁਛ।
ਬਾਕੀ ਤੁਸੀਂ ਡਰਦੇ ਫਿਰ ਆਹ ਵੀ ਢਾਤਾ?
ਹਾਂਜੀ।
ਕਿਹੜੀ ਗੱਲੋਂ ਢਾਇਆ?
ਅਸੀਂ ਆਖਿਆ ਚਲੋ ਕਿਸੇ ਦਾ ਵੀ ਬਚਾਅ, ਬੱਚੇ ਸਕੂਲ ਜਾਂਦੇ ਸੀ ਛੋਟੇ ਛੋਟੇ, ਸਾਡਾ ਹੀ ਬਚਾਅ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਆਨੇ ਵੀ ਵੀਰ ਜੀ ਸਾਡੇ ਕੋਈ ਦਾਨੀ ਵੀਰ ਸਾਡੀ ਵੱਧ ਤੋਂ ਵੱਧ ਮੰਗ ਕਰਨ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਆਨੇ ਸਾਡੀ ਕੋਈ ਮਦਦ ਕਰੇ ਵੀਰ।